ਵੈਸੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਹਾਨੂੰ ਪਤਾ ਨਹੀਂ ਕਿਵੇਂ ਦਾ ਲੱਗੂਗਾ, ਫਿਲਮ ਦੇਖ ਕੇ ਨਾ ਮੇਰਾ ਸਿਰ ਦੁਖਣ ਲੱਗ ਪਿਆ, ਕਿਉਂਕਿ ਹਰ ਕੋਈ ਚਾਹੁੰਦਾ ਮੇਰੀ ਵੱਡੀ ਹੀਰੋਇਨ ਹੋਵੇ, ਤੁਸੀਂ ਕੋਈ ਜ਼ਿਆਦਾ ਵੱਡੀ ਲੈ ਆਏ ਜੀ।
ਚੰਗੀ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ।
ਠੀਕ ਹੈ, ਮਹਿੰਗੀਆਂ ਚੀਜ਼ਾਂ ਟਾਈਮ ਨਾਲ ਆਉਂਦੀਆਂ।
ਹਾਂ, ਮੈਂ ਟਾਈਮ ਲਾਉਂਦੀ ਹਾਂ ਜੀ।
Happy Khush Ho Gyaa film release ਹੋਈ ਹੈ ਤੇ ਫਿਲਮ ਦੇ ਹੀਰੋ ਤੇ ਹੀਰੋਇਨ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਹਾਨੂੰ ਪਤਾ ਨਹੀਂ ਕਿਵੇਂ ਦਾ ਲੱਗੂਗਾ, ਫਿਲਮ ਦੇਖ ਕੇ ਨਾ ਮੇਰਾ ਸਿਰ ਦੁਖਣ ਲੱਗ ਪਿਆ, ਕਿਉਂ? ਕਿਉਂਕਿ ਮੈਂ ਇੰਨਾ ਹੱਸਿਆ ਵਾਂ। ਉਹ ਕਹਿੰਦੇ ਜਦੋਂ ਆਪਾਂ ਜ਼ਿਆਦਾ ਹੱਸਦੇ ਨਾ ਉਦੋਂ ਦੁਖਣ ਲੱਗ ਪੈਂਦਾ। ਤਾਂ ਫਿਲਮ ਬਹੁਤ ਕਮਾਲ ਦੀ ਹੈ, ਕਨਸੈਪਟ। ਤੁਹਾਨੂੰ ਮੁਬਾਰਕਾਂ ਸਭ ਤੋਂ ਪਹਿਲਾਂ।
Thank you ਜੀ, thank you so much.
ਵੈਸੇ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹੂੰਗਾ, ਇਸ ਉਮਰ ਦੇ ਵਿੱਚ ਹੀਰੋਇਨ ਬਣ ਕੇ ਕਿੱਦਾਂ ਦਾ ਲੱਗਿਆ?
ਮੈਨੂੰ ਇਹ ਲੱਗਦਾ ਕਿ ਆਰਟਿਸਟ ਦੀ ਕੋਈ ਉਮਰ ਨਾਲ ਕੋਈ ਸੰਬੰਧ ਨਹੀਂ ਹੁੰਦਾ, ਆਰਟਿਸਟ ਦਾ ਕਹਾਣੀ ਦੇ ਕਰੈਕਟਰ ਨਾਲ ਸੰਬੰਧ ਹੁੰਦਾ। ਇਹ ਕਹਾਣੀ ਡਿਮਾਂਡ ਕਰਦੀ ਸੀ ਤੇ ਮੈਨੂੰ ਵਧੀਆ ਲੱਗਿਆ ਕਿ ਇਸ ਕਹਾਣੀ ਲਈ ਮੇਰੀ ਚੋਣ ਹੋਈ ਹੈ, ਕਿਉਂਕਿ ਰਾਈਟਰ ਦੇ, ਡਾਇਰੈਕਟਰ ਦੇ ਦਿਮਾਗ 'ਚ ਉਹ ਕਰੈਕਟਰ ਹੁੰਦਾ ਕਿ ਆਪਾਂ ਕੀ ਕਿਵੇਂ ਕਰਾਉਣਾ ਹੈ ਨਾ। ਤੇ ਦੇਖੋ, ਬਾਕੀ ਵੀ ਫਿਲਮਾਂ ਕੀਤੀਆਂ ਨੇ, ਪਰ ਇਸ ਕਰੈਕਟਰ ਲਈ ਇਹ ਸਕੂਨ ਮਿਲਿਆ ਕਿ ਮੈਨੂੰ ਮੇਰੇ ਤੋਂ ਵਧੀਆ ਕੰਮ ਕਰਵਾਇਆ ਸਾਰੇ।
ਜਿਵੇਂ ਕਪਿਲ ਸ਼ਰਮਾ ਨੇ ਵੀ ਇੱਕ ਆਡੀਓ ਤੁਹਾਡੀ ਟ੍ਰੇਲਰ 'ਚ ਕਿਹਾ ਸੀਗਾ ਕਿ ਹਰ ਕੋਈ ਚਾਹੁੰਦਾ ਮੇਰੀ ਵੱਡੀ ਹੀਰੋਇਨ ਹੋਵੇ, ਤੁਸੀਂ ਕੋਈ ਜ਼ਿਆਦਾ ਵੱਡੀ ਲੈ ਆਏ ਜੀ।
ਕਹਾਣੀ ਦੀ ਡਿਮਾਂਡ ਸੀਗੀ, ਜੋ ਸਾਡੀ ਕਹਾਣੀ ਦੀ ਡਿਮਾਂਡ ਸੀ। ਸਾਡੇ ਫਿਲਮ 'ਚ ਦੇਖੋ ਨਾ ਮੈਂ ਹੀਰੋ ਹਾਂ ਨਾ ਇਹ ਹੀਰੋਇਨ, ਇਹ ਸਭ ਕਰੈਕਟਰਸ ਨੇ। ਹਾਂ, ਕਰੈਕਟਰ ਉਹ ਲਏ ਅਸੀਂ ਐਕਟਰ ਜਿਨ੍ਹਾਂ ਦੀ ਲੋੜ ਸੀ ਵੀ ਇਹ ਫਿਲਮ 'ਚ ਆਹ ਕਰੈਕਟਰ ਜਸਟੀਫਾਈ ਹੈ। ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਭੰਗੂ ਮੈਮ ਤੋਂ ਬੈਟਰ ਆਪਸ਼ਨ ਸੀ ਇਸ ਫਿਲਮ ਦੀ ਕੋਈ। ਤਾਂ ਹਰ ਕਰੈਕਟਰ ਬਹੁਤ ਸੋਚ ਸਮਝ ਕੇ ਅਸੀਂ ਫਾਈਨਲ ਕੀਤਾ। ਤੇ ਸਭ ਤੋਂ ਪਹਿਲੀ ਸਾਡੀ ਜਿਹੜੀ ਚੋਇਸ ਸੀ ਸਭ ਦੀ, ਮੈਂ ਸ਼ਿਤਿਜ ਭਾਜੀ, ਮਨੀਸ਼ ਭਾਜੀ ਦੀ, ਕਿ ਮੇਰੇ ਉੱਪਰ ਜਿਹੜੇ ਨੇ ਸੇਬੋ ਦਾ ਪਾਰਟ ਭੰਗੂ ਮੈਮ ਹੀ ਕਰਨਗੇ, ਤਾਂ ਮੈਡਮ ਨੇ ਬਹੁਤ ਬਖੂਬੀ ਨਿਭਾਇਆ। ਮੈਨੂੰ ਮੈਮ ਤੁਸੀਂ ਹੁਣ ਤੱਕ ਨੈਗੇਟਿਵ ਕਰੈਕਟਰ 'ਚ ਹੀ ਦੇਖਿਆ, ਬਟ ਇੰਨਾ ਸੋਹਣਾ ਇਹ ਕਰੈਕਟਰ ਪਲੇ ਕੀਤਾ ਮੈਮ ਨੇ, ਸਾਨੂੰ ਵੀ ਉਮੀਦ ਨਹੀਂ ਸੀ ਇਹਨਾਂ ਤੋਂ।
ਅੱਛਾ, ਜਦੋਂ ਉਹ ਉਹ ਕਰੈਕਟਰ ਨਿਭਾ ਰਹੇ ਸੀ ਤਾਂ ਉਹ ਦਿਨ ਯਾਦ ਆ ਰਹੇ ਸੀ ਜਵਾਨੀ ਵਾਲੇ, ਕਿਉਂਕਿ ਉਹ ਸਾਰੀਆਂ ਚੀਜ਼ਾਂ ਉਹੀ ਹੋ ਰਹੀਆਂ ਸੀਗੀਆਂ?
ਨਹੀਂ, ਮੈਨੂੰ ਇਹ ਨਹੀਂ ਕਿ ਮੈਨੂੰ ਦਿਨ ਜਵਾਨੀ ਵਾਲੇ ਯਾਦ ਆ ਰਹੇ ਸੀ। ਮੈਨੂੰ ਸੀਨ ਮੁਤਾਬਕ ਮੈਂ ਇਹ ਸੋਚ ਲਿਆ ਸੀ ਕਿ ਇਹ ਸੀਨ ਦੀ ਇਹ ਡਿਮਾਂਡ ਹੈ, ਕਹਾਣੀ ਦੀ ਡਿਮਾਂਡ ਹੈ, ਮੈਂ ਉਹ ਕਰੈਕਟਰ ਨਿਭਾਵਾਂ। ਇਹ ਨਹੀਂ ਹੈਗਾ ਵੀ ਤੁਹਾਨੂੰ ਆਪਣੇ ਦਿਨ ਯਾਦ ਆ ਗਏ। ਕਈ ਵਾਰੀ ਆਰਟਿਸਟ ਕਰੈਕਟਰ 'ਚ ਇੰਨਾ ਖੁੱਭਿਆ ਹੁੰਦਾ, ਉਦੋਂ ਇਹ ਨਹੀਂ ਹੈਗਾ ਕਿ ਗੁਰਪ੍ਰੀਤ ਕੌਰ ਭੰਗੂ ਦੀ ਇਹ ਉਮਰ ਇੰਨੀ ਹੈ ਤੇ ਮੈਂ ਉਹ ਉਮਰ ਦਾ ਲਿਹਾਜ਼ ਕਰਾਂ। ਮਤਲਬ ਇਹ ਹੈ ਕਿ ਉਹ ਕਰੈਕਟਰ ਦੀ ਡਿਮਾਂਡ ਹੈ। ਕਈ ਲੋਕਾਂ ਨੂੰ ਹੁਣ ਵੀ ਲੱਗਦਾ ਉਹ ਪੋਸਟਰ ਦੇਖ ਕੇ ਜਾਂ ਹੋਰ ਕਿ ਇਹ ਕੀ ਇਹ ਕੀ ਕੀਤਾ, ਜਾਂ ਕਮੈਂਟ ਦੇਣ ਵੇਲੇ ਲੋਕ ਕਈ ਵਾਰੀ ਦੇਖਦੇ ਨੇ, ਪਰ ਜਦੋਂ ਫਿਲਮ ਦੇਖਣਗੇ ਉਦੋਂ ਉਹਨਾਂ ਨੂੰ ਲੱਗੂਗਾ ਕਿ ਇਹ ਠੀਕ ਹੈ, ਕਿਉਂਕਿ ਕਈ ਵਾਰੀ ਆਪਾਂ ਪੂਰੀ ਫਿਲਮ ਨਹੀਂ ਦੇਖਦੇ, ਫਿਲਮ ਦੇਖੇ ਵੀ ਨਹੀਂ ਅਸੀਂ ਕਿਸੇ ਨੂੰ ਕਮੈਂਟ ਕਰ ਦਿੰਦੇ ਹਾਂ। ਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਫਿਲਮ ਦੀ ਕਹਾਣੀ ਦੀ ਡਿਮਾਂਡ ਸੀ, ਅਸੀਂ ਜਿਵੇਂ ਨਰੇਸ਼ ਜੀ ਨੇ ਕਿਹਾ ਕਿ ਅਸੀਂ ਆਪਦਾ ਕਰੈਕਟਰ ਨਿਭਾਇਆ ਤੇ ਉਹ ਕਰੈਕਟਰ ਨਾਲ ਅਸੀਂ ਕਿੰਨਾ ਕੁ ਇਨਸਾਫ ਕਰ ਸਕੇ ਹਾਂ, ਕਰੈਕਟਰ ਦੀ ਡਿਮਾਂਡ ਸੀ, ਕਿੰਨਾ ਇਨਸਾਫ ਕਰ ਸਕੇ, ਇਹ ਹੁਣ ਆਡੀਅੰਸ ਦੱਸੂ।
ਇੱਕ ਮੈਂ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ, ਕਿਉਂਕਿ ਫਿਲਮ ਦਾ ਜੋ ਟ੍ਰੇਲਰ ਰਿਲੀਜ਼ ਹੋਇਆ ਸੀ ਨਾ, ਕਪਿਲ ਸ਼ਰਮਾ ਦੀ ਆਵਾਜ਼ ਸੀ, ਤਾਂ ਉਹਨਾਂ ਦਾ ਗੱਲ ਜ਼ਿਕਰ ਕਰਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਉਹ ਇੰਟਰਨੈਸ਼ਨਲ ਪੱਧਰ ਤੇ ਵੀ ਪਹੁੰਚ ਚੁੱਕੇ ਨੇ। ਉਹ ਉਹਨਾਂ ਦੇ ਉਸ ਯੋਗਦਾਨ ਦੀ, ਹਾਲਾਂਕਿ ਉਹਨਾਂ ਨੇ ਛੋਟਾ ਜਿਹਾ ਆਪਦੇ ਵੱਲੋਂ ਐਫਰਟ ਕੀਤਾ ਹੋਊਗਾ, ਬਟ ਤੁਹਾਡੇ ਲਈ ਬਹੁਤ ਵੱਡਾ ਬਣਿਆ। ਅੱਜ ਵੀ ਤੁਹਾਨੂੰ ਆਉਂਦੀ ਉਹ ਚੀਜ਼ ਯਾਦ, ਕਿਉਂਕਿ ਉਸ ਤੋਂ ਬਾਅਦ ਟ੍ਰੇਲਰ ਵਾਇਰਲ ਬਹੁਤ ਹੋਇਆ ਉਹਨਾਂ ਦੀ ਆਵਾਜ਼ ਤੋਂ ਬਾਅਦ।
ਦੇਖੋ, ਨੋ, ਇਹਦੇ 'ਚ ਤਾਂ ਕੋਈ ਡਾਊਟ ਹੀ ਨਹੀਂ ਹੈਗਾ ਕਿ ਅੱਜ ਕਪਿਲ ਭਾਜੀ ਤੋਂ ਵੱਡਾ ਸਟਾਰ ਕੋਈ ਹੈ ਹੀ ਨਹੀਂ, ਕਿਉਂਕਿ ਜਿੱਥੇ ਕਪਿਲ ਭਾਜੀ ਖੜ੍ਹ ਜਾਂਦੇ ਨੇ ਬੰਦਾ ਸੁਣਦਾ ਖੜ੍ਹ ਕੇ, ਕਿਉਂਕਿ ਉਹ ਲੋਕਾਂ ਦੇ ਬਹੁਤ ਫੇਵਰੇਟ ਨੇ ਤੇ ਸਾਡੇ ਲਈ ਬਲੇਸਿੰਗਸ ਹੈ। ਮੈਂ ਕਹੂੰਗਾ ਵੀ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇਸ ਮੁਕਾਮ 'ਤੇ ਪਹੁੰਚ ਕੇ ਆਪਦੇ ਦੋਸਤਾਂ ਲਈ ਹੱਥ ਵਧਾਉਂਦੇ ਨੇ ਅੱਗੇ। ਤਾਂ ਉਹਨਾਂ ਨੇ ਇੱਕ ਮਿੰਟ ਲਈ ਵੀ ਨਹੀਂ ਸੋਚਿਆ। ਮੈਂ ਉਹਨਾਂ ਤੋਂ ਜਦੋਂ ਇਹ ਡਿਮਾਂਡ ਰੱਖੀ ਤਾਂ ਉਹਨਾਂ ਨੇ ਮੇਰੇ ਟੀਜ਼ਰ 'ਚ ਵੋਇਸ ਓਵਰ ਵੀ ਦਿੱਤਾ, ਪਲੱਸ ਇੱਕ ਵੀਡੀਓ, ਤੁਸੀਂ ਵੀਡੀਓ ਵੀ ਦੇਖਿਆ ਹੋਵੇਗਾ ਜੋ ਉਹਨਾਂ ਨੇ ਸਪੈਸ਼ਲੀ ਬੋਲਿਆ ਕਿ ਮੈਨੂੰ ਟ੍ਰੇਲਰ ਪਸੰਦ ਆਇਆ, ਤੁਸੀਂ ਜਾ ਕੇ ਦੇਖੋ। ਮੈਨੂੰ ਲੱਗਦਾ ਸ਼ਾਇਦ ਅੱਜ ਤੱਕ ਉਹਨਾਂ ਨੇ ਇਹੋ ਜਿਹਾ ਵੀਡੀਓ ਕਿਸੇ ਵੀ ਕਿਸੇ ਦੇ ਲਈ ਬਣਾਇਆ ਹੀ ਨਹੀਂ, ਤਾਂ ਉਹਨਾਂ ਨੂੰ ਪਸੰਦ ਹੀ ਇੰਨਾ ਆਇਆ ਸੀ ਕੰਟੈਂਟ ਕਿ ਉਹਨਾਂ ਨੇ ਸਪੈਸ਼ਲੀ।
ਅਸੀਂ ਪੂਰੀ ਟੀਮ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਅੱਛਾ, ਅਸੀਂ ਮੈਂ ਜਦੋਂ ਬੰਬੇ ਗਿਆ ਸੀ, ਮੈਂ ਲੈਣ ਗਿਆ ਸੀ ਟੀਜ਼ਰ ਦੀ ਆਵਾਜ਼ ਲੈਣ, ਇਹ ਤਾਂ ਦਿਮਾਗ 'ਚ ਵੀ ਨਹੀਂ ਸੀ ਭਾਜੀ ਤੋਂ ਵੀਡੀਓ ਬਣਾਉਣਾ ਵੀ ਭਾਜੀ ਸਾਡੀ ਫਿਲਮ ਬਾਰੇ ਬੋਲੋ।
ਹਾਂ,
ਇਹ ਤਾਂ ਉਹਨਾਂ ਨੇ ਆਪ ਹੀ ਕਿਹਾ ਕੰਟੈਂਟ ਦੇਖ ਕੇ, ਕਹਿੰਦੇ ਨਰੇਸ਼ ਤੁਸੀਂ ਵਾਪਸ ਕਦੋਂ ਜਾਣਾ?
ਆਪ
ਮੈਂ ਕਿਹਾ ਦੱਸੋ। ਕਹਿੰਦਾ ਦੋ ਦਿਨ ਬਾਅਦ ਸੈੱਟ 'ਤੇ ਆ ਜਾਓ। ਮੈਂ ਉਦੋਂ ਮੇਕਅਪ ਕੀਤਾ ਹੋਊਗਾ ਪਹਿਲਾਂ, ਮੈਂ ਜਦੋਂ ਵੋਇਸ ਓਵਰ ਕੀਤਾ ਉਦੋਂ ਨਾਈਟ ਸੂਟ 'ਚ ਸੀਗੇ। ਕਹਿੰਦੇ ਉਦੋਂ ਮੈਂ ਮੇਕਅਪ ਵਗੈਰਾ ਸੈੱਟ ਮਤਲਬ ਸੈੱਟ 'ਤੇ ਹੋਊਂਗਾ, ਆਪਾਂ ਵੀਡੀਓ ਵੀ ਬਣਾਉਂਦੇ ਹਾਂ। ਤੇ
ਬਾਕੀ ਘੁੱਗੀ ਭਾਜੀ ਨੇ ਨਾ ਕੋਆਪਰੇਟ ਕਰਿਆ, ਉਹ ਬਹੁਤ ਚੰਗਾ ਲੱਗਿਆ, ਪੋਡਕਾਸਟ ਕੀਤਾ ਤੇ ਅੱਜ ਵੀ ਉਹਨਾਂ ਨੇ ਫਿਲਮ ਦੇਖੀ ਹੈ।
ਭਾਜੀ ਨੇ ਘੁੱਗੀ ਭਾਜੀ ਨੇ ਪੋਡਕਾਸਟ ਕੀਤਾ ਕਦੇ ਅੱਜ ਤੱਕ ਕਿਸੇ ਲਈ ਕੀਤਾ ਹੀ ਨਹੀਂ ਉਹਨਾਂ ਨੇ।
ਨਹੀਂ ਐਵੇਂ ਉਹ ਕਹਿੰਦੇ ਨਹੀਂ, ਫਿਲਮ ਦੇਖੀ ਹੈ ਉਹਨਾਂ ਨੇ। ਫਿਲਮ ਦੇਖ ਕੇ ਜੋ ਸਾਨੂੰ ਉਹਨਾਂ ਨੇ ਮੈਨੂੰ ਖਾਸ ਕਰਕੇ ਸਤਿਕਾਰ ਦਿੱਤਾ, ਨਰੇਸ਼ ਜੀ ਨਾਲ ਉਹਨਾਂ ਦਾ ਪਿਆਰ ਹੈ, ਹਮੇਸ਼ਾ ਹੀ ਉਹ ਸਤਿਕਾਰ ਦਿੰਦੇ ਆ ਉਮਰ 'ਚ ਵੱਡਿਆਂ ਦਾ, ਤੇ ਉਹਨਾਂ ਨੇ ਜਿੰਨਾ ਕੰਮ ਕਰ ਲਿਆ ਸਾਨੂੰ ਵੀ ਚੰਗਾ ਲੱਗਦਾ। ਅੱਜ ਸੱਚੀ ਮੈਨੂੰ ਨਾ ਮਤਲਬ ਮਾਣ ਮਹਿਸੂਸ ਹੋਇਆ ਜੋ ਉਹ ਬੋਲ ਕੇ ਗਏ।
ਇੱਕ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ, ਇਸ ਫਿਲਮ ਦੇ ਵਿੱਚ ਤੁਸੀਂ ਪੇਮੈਂਟ ਰਾਈਟਰ ਦੀ ਲਈ ਹੈ ਜਾਂ ਐਕਟਰ ਦੀ ਲਈ ਹੈ?
ਦੇਖੋ, ਮੈਂ ਜੈਨੂਅਨਲੀ ਕਹਾਂ, ਐਜ਼ ਐਨ ਐਕਟਰ ਹਲੇ ਇਸ ਫਿਲਮ ਤੋਂ ਪਹਿਲਾਂ ਮੇਰੀ ਕੋਈ ਵੈਲਿਊ ਨਹੀਂ ਸੀ, ਤਾਂ ਮੈਂ ਨਾ ਮੈਂ ਮੰਗ ਵੀ ਨਹੀਂ ਸਕਦਾ ਸੀ, ਉਹ ਬਣਦੀ ਵੀ ਨਹੀਂ ਸੀ। ਹਾਂ, ਮੈਂ ਰਾਈਟਰ ਦੀ ਪੇਮੈਂਟ ਲਈ ਆ ਆਪਦੀ, ਐਕਟਰ ਦੀ ਬਣਦੀ ਨਹੀਂ ਸੀ ਹਲੇ। ਹੁਣ ਇਸ ਤੋਂ ਬਾਅਦ ਜੀ ਫਿਲਮ ਚੱਲ ਗਈ ਤਾਂ ਬਣ ਜੂਗੀ।
ਜੀ। ਅੱਛਾ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਦੀ ਫਿਲਮ ਬਾਰੇ?
ਫਿਲਮ ਦੇਖੋ, ਇਹੀ ਕਹਾਂਗੇ ਹੁਣ ਤਾਂ। ਬੋਲੋ।
ਹਾਂ, ਸਾਡੀ ਫਿਲਮ ਦੇਖੋ, ਤੁਹਾਡੀ ਤੁਸੀਂ ਫਿਲਮ ਦੇਖੀ, ਤੁਸੀਂ ਕਹੋ ਕੀ ਕਹੋਗੇ?
ਹਾਂਜੀ, ਮੈਨੂੰ ਫਿਲਮ ਬਹੁਤ ਵਧੀਆ ਲੱਗੀ ਹੈ, ਕਮਾਲ ਦੀ ਫਿਲਮ ਹੈ ਭਾਜੀ। ਮੈਂ ਹੈਰਾਨ ਹੋ ਗਿਆ ਕਿ ਭਾਜੀ ਕਿੱਡਾ ਕਮਾਲ ਦਾ ਐਕਟਰ ਕਰ ਰਹੇ, ਪਹਿਲਾਂ ਕਿਉਂ ਨਹੀਂ ਮੇਨ ਹੀਰੋ ਆਏ, ਤਾਂ ਹੁਣੇ ਆਉਣੇ ਚਾਹੀਦੇ ਸੀ, ਮੈਨੂੰ ਐ ਲੱਗਦਾ ਆ ਜਾਣੇ ਚਾਹੀਦੇ ਸੀਗੇ।
ਹਾਂ, ਉਹਨਾਂ ਦੀ ਨੈਚੁਰਲ।
ਕਈ ਵਾਰ ਚੰਗੀ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ।
ਠੀਕ ਹੈ, ਮਹਿੰਗੀਆਂ ਚੀਜ਼ਾਂ ਟਾਈਮ ਨਾਲ ਆਉਂਦੀਆਂ।
ਹਾਂ, ਮੈਂ ਟਾਈਮ ਲਾਉਂਦੀ ਹਾਂ ਜੀ।
ਠੀਕ ਹੈ, ਮੁਬਾਰਕਾਂ, ਧੰਨਵਾਦ।
Thank you ਜੀ।